ਬਜਟ ਸੈਸ਼ਨ ਚੱਲ ਰਿਹਾ ਹੈ ਔਰ ਦੋ ਦਿਨ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਜੋ ਮੋਰਚਾ ਲਾਇਆ ਗਿਆ ਸੀ, ਉਸ ਨੂੰ ਉਖੇੜਿਆ ਗਿਆ। ਰਲਵਾਂ ਮਿਲਵਾਂ ਪ੍ਰਤੀਕਰਮ ਲੋਕਾਂ ਦਾ ਆਇਆ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਤਰੀਕਾ ਗਲਤ ਸੀ ਔਰ ਕੁਝ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸਾਡਾ ਕਾਰੋਬਾਰ ਠੱਪ ਹੋ ਗਿਆ ਸੀ, ਸਾਨੂੰ ਫਾਇਦਾ ਹੋਇਆ। ਕੁਝ ਆਲੇ ਦੁਆਲੇ ਦੇ ਪਿੰਡ ਜਿਹੜੇ ਸੀ ਉਹ ਕਹਿੰਦੇ ਸੀ ਕਿ ਸਾਨੂੰ ਬਹੁਤ ਵਲ ਪਾ ਕੇ ਆਉਣਾ ਪੈਂਦਾ ਸੀਗਾ, ਜੇਕਰ ਸਾਡਾ ਦੂਰੀ ਚਾਰ ਕਿਲੋਮੀਟਰ ਦੀ ਹੈ ਤਾਂ ਸਾਨੂੰ ਵੀਹ ਕਿਲੋਮੀਟਰ ਆਉਣਾ ਪੈਂਦਾ ਸੀ। ਉਹ ਕਹਿੰਦੇ ਧਰਨਾ ਹਟਣ ਦੇ ਨਾਲ ਸਾਡਾ ਫਾਇਦਾ ਹੋਇਆ। ਇਹੀ ਮੁੱਦਾ ਜਿਹੜਾ ਹੈ ਓਪੋਜੀਸ਼ਨ ਦੇ ਵੱਲੋਂ ਵੀ ਬਜਟ ਸੈਸ਼ਨ ਦੇ ਵਿੱਚ ਸਦਨ ਦੇ ਅੰਦਰ ਉਭਾਰਿਆ ਗਿਆ। ਮਨਪ੍ਰੀਤ ਸਿੰਘ ਇਆਲੀ ਹੋਰੀ ਵੀ ਇਸ ਵਿਸ਼ੇ ਤੇ ਗੱਲ ਕਰਦੇ ਸੀ, ਇਸ ਵਿਸ਼ੇ ਤੇ ਵੀ ਗੱਲ ਕਰਾਂਗੇ ਔਰ ਨਾਲ ਦੀ ਨਾਲ ਪੰਜ ਮੈਂਬਰੀ ਕਮੇਟੀ ਦੇ ਵੀ ਇਹ ਮੈਂਬਰ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਉਹਦੀ ਬਾਬਤ ਵੀ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਆਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ the unmute ਤੇ। ਲੋਕਾਂ ਨੇ ਰਲਵਾਂ ਮਿਲਵਾਂ ਜਿਹਾ ਪ੍ਰਤੀਕਰਮ ਦਿੱਤਾ, ਜਿਸ ਦੇ ਵਿੱਚ ਤੁਸੀਂ ਵੀ ਖੈਰ ਸਦਨ ਦੇ ਵਿੱਚ ਮੈਂ ਸੁਣਿਆ ਕਿ ਤੁਸੀਂ ਗੱਲ ਕਰ ਰਹੇ ਸੀ ਕਿ ਕਿਸਾਨਾਂ ਦੇ ਨਾਲ ਗਲਤ ਹੋਇਆ। ਦੋ ਚੀਜ਼ਾਂ ਗਵਰਨਮੈਂਟ ਕਹਿ ਰਹੀ ਹੈ। ਗਵਰਨਮੈਂਟ ਕਹਿ ਰਹੀ ਹੈ ਕਿ ਰੁਜ਼ਗਾਰ ਬਹੁਤ ਜ਼ਿਆਦਾ ਡਿਸਟਰਬ ਹੋ ਰਿਹਾ ਸੀ, ਖਾਸ ਤੌਰ ਤੇ ਕੱਚਾ ਮਾਲ ਆਉਣਾ ਦਿੱਲੀ ਵਾਲੇ ਪਾਸਿਓਂ, ਫਿਰ ਤਿਆਰ ਹੋ ਕੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾਣਾ, ਜਿੱਥੇ ਇੰਡਸਟਰੀ ਨੂੰ ਘਾਟਾ ਪੈ ਰਿਹਾ ਸੀ ਉੱਥੇ ਸਰਕਾਰ ਨੂੰ ਵੀ ਇਸ ਦਾ ਨੁਕਸਾਨ ਹੋ ਰਿਹਾ ਸੀ। ਆਲੇ ਦੁਆਲੇ ਪਿੰਡਾਂ ਦੇ ਲੋਕ ਕਹਿੰਦੇ ਨੇ ਕਿ ਸਾਨੂੰ ਰਾਹਤ ਮਿਲੀ ਹੈ। ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਇਸ ਤਰੀਕੇ ਨਹੀਂ ਸੀ ਹੋਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਕਿਸਾਨਾਂ ਨੂੰ ਬੈਠਣਾ ਕਿਉਂ ਪਿਆ? ਪਹਿਲਾਂ ਕਿੱਡਾ ਸੰਘਰਸ਼ ਹੋਇਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਜਿਹਦੇ ਚ ਕਿਸਾਨਾਂ ਦਾ ਸਾਥ ਵੀ ਹਰ ਵਰਗ ਨੇ ਦਿੱਤਾ ਉਦੋਂ, ਅਤੇ ਬਹੁਤ ਵੱਡੀ ਜਿੱਤ ਹੋਈ ਕਿਸਾਨਾਂ ਦੀ ਅਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਹੋਏ। ਉਸ ਸਮੇਂ ਜੋ ਵਾਅਦੇ ਕੀਤੇ ਕੇਂਦਰ ਸਰਕਾਰ ਨੇ, ਕਿਉਂਕਿ ਇਹ ਜੇ ਜੇ ਉਹ ਜੋ ਵੀ ਇਹ ਬਾਰਡਰ ਬੰਦ ਹੋਏ, ਉਹਦੇ ਲਈ ਸਿੱਧੇ ਤੌਰ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਆ ਭਾਜਪਾ ਦੀ। ਉਹਨਾਂ ਨੇ ਜਿਹੜੇ ਵਾਅਦੇ ਪੂਰੇ ਨਹੀਂ ਕੀਤੇ, ਜਿਸ ਕਰਕੇ ਕਿਸਾਨਾਂ ਨੂੰ ਦੁਬਾਰਾ ਬੈਠਣਾ ਪਿਆ। ਉੱਥੇ ਬੈਠਣਾ ਸੌਖਾ ਥੋੜ੍ਹੀ ਆਪਦੇ ਘਰ-ਬਾਰ ਛੱਡ ਕੇ। ਤੇਰਾਂ ਮਹੀਨੇ ਤੋਂ ਉੱਥੇ ਕਿਸਾਨ ਬੈਠੇ ਸੀਗੇ। ਲੇਕਿਨ ਪੰਜਾਬ ਸਰਕਾਰ ਆ ਜਿਹੜੀ, ਜਿਹਨੂੰ ਆ ਜਿਹੜੀ ਬਾਨਵੇਂ ਸੀਟਾਂ ਆਈਆਂ, ਇਹਦੇ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹ ਸਾਰੇ ਹੀ ਲੀਡਰ ਆਮ ਆਦਮੀ ਪਾਰਟੀ ਦੇ ਉਦੋਂ ਧਰਨਿਆਂ 'ਚ ਜਾ ਕੇ ਬੈਠਦੇ ਰਹੇ ਨੇ। ਤੇ ਲੇਕਿਨ ਹੁਣ ਜੇ ਜੋ ਤਰੀਕਾ ਇਹਨਾਂ ਨੇ ਅਪਣਾਇਆ, ਉਹ ਸ਼ਰੇਆਮ ਧੱਕੇਸ਼ਾਹੀ ਕੀਤੀ ਕਿਸਾਨਾਂ ਦੇ ਨਾਲ, ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਠੀਕ ਆ, ਬੰਦ ਹੋਣ ਦਾ ਨੁਕਸਾਨ ਲੋਕਾਂ ਨੂੰ ਵੀ ਖੱਜਲ ਖੁਆਰੀ ਹੋਈ ਆ, ਵਪਾਰ ਨੂੰ ਵੀ ਹੋਈ ਆ, ਲੇਕਿਨ ਜਿਹੜੇ ਤਰੀਕੇ ਨਾਲ ਇਹ ਕੀਤਾ ਗਿਆ, ਦੇਖੋ ਭਾਜਪਾ ਦਾ ਵਿਰੋਧੀ ਹੈ ਹੀ ਕਿਸਾਨਾਂ ਦੇ, ਲੇਕਿਨ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਇਹ ਸਬੂਤ ਦੇਤਾ ਵੀ ਉਹ ਵੀ ਕਿਸਾਨ ਵਿਰੋਧੀ ਸਰਕਾਰ ਆ। ਅੱਜ ਕਿਸਾਨ ਨੇ ਜਿਹੜੇ ਉਹ ਨਾਰਾਜ਼ ਨੇ ਸਰਕਾਰ ਦੇ ਨਾਲ। ਸੋ ਇਹ ਤਰੀਕਾ ਸੀ ਜਿਹੜਾ ਭਰੋਸੇ 'ਚ ਲੈਣਾ ਬਣਦਾ ਸੀਗਾ ਕਿਸਾਨਾਂ ਨੂੰ। ਉਹ ਆਪਦੇ ਹੱਕਾਂ ਲਈ ਲੜ ਰਹੇ ਨੇ, ਬੜੀ ਲੰਬੀ ਲੜਾਈ, ਤੁਸੀਂ ਇੱਕ ਦਿਨ ਘਰੋਂ ਬਾਹਰ ਨਹੀਂ ਬੈਠ ਸਕਦੇ, ਉੱਥੇ ਤੇਰਾਂ ਮਹੀਨੇ ਤੋਂ ਬੈਠੇ ਨੇ। ਸੋ ਇਸ ਲਈ ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ।
ਤੁਹਾਡਾ ਤੁਹਾਡਾ ਆਪਣੋ ਕਾਰ ਆਪਣਾ ਕਾਰੋਬਾਰ ਵੀ ਲੁਧਿਆਣੇ ਵਾਲੇ ਪਾਸੇ ਨੂੰ ਹੀ ਹੈ। ਤੁਹਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ ਕਿ ਵਾਕਈ ਜੇ ਤਰਕ ਗਵਰਨਮੈਂਟ ਇਹ ਦੇ ਰਹੀ ਹੈ ਕਿ ਵਪਾਰੀ ਦਾ ਨੁਕਸਾਨ ਹੋ ਰਿਹਾ ਸੀਗਾ, ਜੇ ਬਹੁਤ ਜ਼ਿਆਦਾ ਇੰਡਸਟਰੀ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਆ, ਤੁਸੀਂ ਇਸ ਗੱਲ ਨਾਲ ਸਰੋਕਾਰ ਰੱਖਦੇ ਹੋ ਵੈਸੇ?
ਦੇਖੋ, ਉਹ ਵੱਖਰੀ ਗੱਲ ਆ, ਲੇਕਿਨ ਜਦੋਂ ਹੱਕਾਂ ਲਈ ਲੜਨਾ ਫਿਰ ਨੁਕਸਾਨ ਫਾਇਦੇ ਕੀ ਥੋੜ੍ਹੀ ਦੇਖਣੇ ਆ। ਜਦੋਂ ਲੜਾਈਆਂ ਲੜਨੀਆਂ ਪੈਂਦੀਆਂ ਨੇ ਫਿਰ ਉਹਦੇ ਵਿੱਚ ਫਾਇਦੇ ਨੁਕਸਾਨ ਤਾਂ ਹੁੰਦਾ ਹੀ ਨੇ। ਸੋ ਜਦੋਂ ਵੱਡੀ ਲੜਾਈ ਹੋਵੇ, ਵੱਡੇ ਫਾਇਦੇ ਲਈ ਲੜ ਰਹੇ ਹੋਈਏ, ਛੋਟੀਆਂ ਛੋਟੇ ਨੁਕਸਾਨ ਤਾਂ ਹੁੰਦੇ ਹੀ ਨੇ। ਠੀਕ ਆ, ਇੱਕ ਆਮ ਵਪਾਰੀ ਇਸ ਗੱਲ ਨੂੰ ਸੋਚਦਾ ਹੋਊਗਾ, ਲੇਕਿਨ ਅਸੀਂ ਤਾਂ ਕਿਸਾਨ ਆ ਨਾ, ਅਸੀਂ ਚਾਹੇ ਦਿੱਲੀ ਨੂੰ ਜਾਂਦੇ ਸੀ, ਅਸੀਂ ਘੁੰਮ ਕੇ ਜਾਂਦੇ ਸੀ, ਜਿਵੇਂ ਮਰਜ਼ੀ ਜਾਂਦੇ ਸੀ, ਲੇਕਿਨ ਇਸ ਗੱਲ ਦਾ ਸੀ ਵੀ ਯਾਰ ਇਹ ਸਾਡੇ ਹੱਕਾਂ ਲਈ ਲੜ ਰਹੇ ਨੇ। ਸੋ ਇਹ ਤਾਂ ਹੈ ਹੀ ਆ ਨਾ। ਲੇਕਿਨ ਉਹ ਢੰਗ ਤਰੀਕਾ ਸੀ ਜਿਹੜਾ ਇਸ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਤੋਂ ਤਾਂ ਅਸੀਂ ਆਸ ਹੀ ਨਹੀਂ ਕਰਦੇ ਨਾ ਕੋਈ, ਤਾਂ ਸਾਡੀ ਹੈ ਹੀ ਵਿਰੋਧੀ ਹੈ ਕਿਸਾਨਾਂ ਦੀ। ਉਹਨਾਂ ਜਿੰਨੇ ਫੈਸਲੇ ਕਿਸਾਨ ਵਿਰੋਧੀ ਨੇ, ਉਹ ਤਾਂ ਹੁਣ ਸੋਚਦਾ ਵੀ ਅਸੀਂ ਕਿਸਾਨ ਸਾਡੇ ਉਲਟ ਰਹਿਣ, ਅਸੀਂ ਬਾਕੀ ਵੋਟਾਂ ਇਕੱਠੀਆਂ ਕਰ ਲਈਏ। ਉਹ ਤਾਂ ਇਸ ਇਹ ਇਸ ਪਾਲਿਸੀ ਤੇ ਕੰਮ ਕਰ ਰਹੇ ਆ। ਉਹਨਾਂ ਨੂੰ ਹੁਣ ਕੋਈ ਪਰਵਾਹ ਉਹ ਨਹੀਂ ਕਰ ਕਿਸਾਨਾਂ ਦੀ ਪਰਵਾਹ ਕਰ ਰਹੇ। ਲੇਕਿਨ ਆਹ ਸਰਕਾਰ ਆ ਜਿਹੜੀ, ਇਹਨਾਂ ਨੇ ਤਾਂ ਬਹੁਤ ਫਾਇਦਾ ਲਿਆ ਕਿਸਾਨਾਂ ਤੋਂ। ਸੋ ਇਸ ਲਈ ਇਹ ਸਰਕ ਦੋਨਾਂ ਸਰਕਾਰਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਬੀਜੇਪੀ ਨੂੰ ਵੀ ਤੇ ਸੂਬੇ ਸਰਕਾਰ ਨੂੰ ਵੀ, ਕਿ ਜਲਦੀ ਤੋਂ ਜਲਦੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿਸਾਨਾਂ ਦੇ ਮਸਲੇ ਹੱਲ ਕਰੋ, ਤਾਂ ਜੋ ਕਿਸਾਨਾਂ ਨੂੰ ਰੁਲਣਾ ਨਾ ਪਵੇ, ਧਰਨੇ ਨਾ ਦੇਣੇ ਪੈਣ।
ਠੀਕ ਹੈ। ਇਆਲੀ ਸਾਹਿਬ, ਤੁਸੀਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਹੋ, ਭਰਤੀ ਤੁਸੀਂ ਸ਼ੁਰੂ ਕਰਤੀ ਆਲਰੇਡੀ, ਅਠਾਰਾਂ ਮਾਰਚ ਤੋਂ ਭਰਤੀ ਸ਼ੁਰੂ ਹੋਈ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਦੂਜਾ ਧੜਾ ਹੈ ਅਕਾਲੀ ਦਲ ਦਾ, ਜਿਸ ਦੇ ਤੁਸੀਂ ਵੀ ਐਸੋਸੀਏਟ ਰਹੇ ਹੋ ਨਾਲ, ਉਹਨਾਂ ਦੇ ਵੱਲੋਂ ਪਹਿਲਾਂ ਹੀ ਭਰਤੀ ਕੀਤੀ ਗਈ ਹੈ। ਪਿੱਛੇ ਜਿਹੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕਿ ਬਾਈ ਤੋਂ ਲੈ ਕੇ ਅਠਾਈ ਲੱਖ ਤੱਕ ਸਾਡੀ ਭਰਤੀ ਹੈ ਜਿਹੜੀ ਕੰਪਲੀਟ ਹੋ ਗਈ ਆ, ਅਠਾਈ ਤਰੀਕ ਨੂੰ ਅਸੀਂ ਅਗਲੀ ਕਾਰਵਾਈ ਵੀ ਕਰ ਰਹੇ ਹਾਂ। ਹੁਣ ਇਹ ਚੀਜ਼ਾਂ ਤੁਹਾਨੂੰ ਨਹੀਂ ਲੱਗਦਾ ਕਿ ਮਿਸਮੈਚ ਹੋਣਗੀਆਂ ਕਿਤੇ ਨਾ ਕਿਤੇ? ਤੁਹਾਡੀ ਭਰਤੀ ਸ਼ੁਰੂ ਹੋਣ ਹੋਈ ਹੈ, ਉਹ ਕਹਿੰਦੇ ਸਾਡੀ ਭਰਤੀ ਪੂਰੀ ਹੋਈ ਪਈ ਹੈ, ਫਿਰ ਇਹ ਇਹ ਚੀਜ਼ਾਂ ਹੈਂਡਲ ਕਿਵੇਂ ਹੋਣਗੀਆਂ?
ਜੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ, ਮਰਿਆਦਾ ਦੀ ਗੱਲ ਕਰਦੇ ਹਾਂ, ਹੁਕਮਨਾਮੇ ਦੀ ਗੱਲ ਕਰਦੇ ਹਾਂ, ਦੋ ਤਰੀਕ ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਕੀਤਾ, ਆਦੇਸ਼ ਜਾਰੀ ਹੋਏ, ਉਹਦੇ ਮੁਤਾਬਕ ਤਾਂ ਫਿਰ ਕਮੇਟੀ ਨੇ ਕਰਨੀ ਸੀ ਨਾ ਭਰਤੀ। ਜੇ ਨਹੀਂ ਮੰਨਦੇ ਨਾ ਮੰਨੋ, ਫਿਰ ਉਹਨਾਂ ਦੀ ਮਰਜ਼ੀ ਆ ਨਾ। ਲੋਕਾਂ ਦਾ ਪਤਾ ਲੱਗ ਹੀ ਗਿਆ ਨਾ, ਲੋਕਾਂ ਤੱਕ ਤਾਂ ਗੱਲ ਪਹੁੰਚ ਹੀ ਗਈ। ਇਸ ਇਹੀ ਭਰਤੀ ਕਰਾਉਣੀ ਕਮੇਟੀ ਤੋਂ ਚਾਹੀਦੀ ਸਾਰੀ, ਕਰਨੀ ਤਾਂ ਉਸੇ ਵਰਕਰਾਂ ਨੇ ਤੇ ਉਹੀ ਹਲਕਾ ਇੰਚਾਰਜਾਂ ਨੇ ਸੀ ਨਾ। ਹਾਲਾਂਕਿ ਹੋਰ ਸਹਿਯੋਗ ਮਿਲਣਾ ਸੀ ਲੋਕਾਂ ਦਾ ਨਾ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੋਣਾ ਸੀ, ਲੋਕਾਂ ਦੀਆਂ ਛੋਟੀ ਮੋਟੀਆਂ ਨਾਰਾਜ਼ਗੀਆਂ ਦੂਰ ਹੋ ਗਈਆਂ ਸੀ। ਗਲਤੀਆਂ ਹੁੰਦੀਆਂ ਨੇ, ਲੀਡਰਸ਼ਿਪ ਤੋਂ ਹੋ ਗਈਆਂ ਗਲਤੀਆਂ, ਮੰਨ ਲਈਆਂ ਉਹਨਾਂ ਨੇ, ਸਜ਼ਾ ਵੀ ਭੁਗਤ ਲਈ, ਲੇਕਿਨ ਉਹਦਾ ਫਾਇਦਾ ਤਾਂ ਲੈ ਲੈਂਦੇ। ਉਹ ਮੁੜ ਕੇ ਹੋਰ ਵੱਡੀਆਂ ਕਰਕੇ ਉਹਦਾ ਤੁਸੀਂ ਫਿਰ ਨੁਕਸਾਨ ਕਰਾ ਲਿਆ। ਸੋ ਅਸੀਂ ਤਾਂ ਇਹੀ ਬੜੀਆਂ ਕੋਸ਼ਿਸ਼ ਕੀਤੀ ਢਾਈ ਤਿੰਨ ਮਹੀਨੇ ਵੀ ਇਹ ਹੱਲ ਹੋ ਜਾਊਗਾ, ਬੈਠ ਕੇ ਹੱਲ ਹੋ ਜਾਊਗਾ, ਕੀ ਫਰਕ ਪੈਣਾ ਸੀਗਾ। ਲੇਕਿਨ ਪਤਾ ਨਹੀਂ ਕੀ ਸੋਚ ਆ।
ਹਾਲਾਂਕਿ ਹੁਕਮਨਾਮਾ ਤਾਂ ਅਸੀਂ ਵੀ ਪੜ੍ਹਿਆ, ਸਭ ਨੇ ਹੁਕਮਨਾਮਾ ਪੜ੍ਹਿਆ, ਉਸ ਦੇ ਵਿੱਚ ਇਹ ਕਿਹਾ ਕਿ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ, ਮੁੱਢਲੀ ਲੀਡਰਸ਼ਿਪ ਹੈ, ਉਹ ਇਸ ਨੁਮਾਇੰਦਾ ਪਾਰਟੀ ਦੀ ਅਗਵਾਈ ਕਰਨ ਦੇ ਵਿੱਚ ਅਸਮਰੱਥ ਅਸਮਰੱਥ ਰਹੀ ਹੈ। ਇਹ ਜਿਹੜੀ ਅਗਲੀ ਭਰਤੀ ਹੈ, ਪੰਜ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਇਸ ਨੂੰ ਸ਼ੁਰੂ ਕਰੇ, ਇਹ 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 ਸ਼ਬਦ ਨੇ ਐਗਜ਼ੈਕਟਲੀ। ਪਰ ਦੂਜਾ ਧੜਾ ਜਿਸਨੇ ਜਿਹਦੀ ਆਪਾਂ ਜ਼ਿਕਰ ਵੀ ਕਰ ਰਹੇ ਹਾਂ, ਉਹ ਕਹਿੰਦੇ ਆ ਕਿ ਇੱਕ ਨਿਗਰਾਨ ਕਮੇਟੀ ਬਣਾਈ ਗਈ ਸੀ। ਇਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ ਕਿ ਜੇਕਰ ਨਿਗਰਾਨ ਕਮੇਟੀ ਬਣਾਈ ਸੀ ਤੇ ਜਿਹੜੀ ਅਸੀਂ ਭਰਤੀ ਕੀਤੀ ਹੈ ਉਹਦੀ ਨਿਗਰਾਨੀ ਤਾਂ ਇਹ ਕਮੇਟੀ ਕਰ ਸਕਦੀ ਸੀ, ਪਰ ਉਹ ਕਹਿੰਦੇ ਕਿ ਉਹ ਭਰਤੀ ਨਵੀਂ ਕਰਨ ਲੱਗ ਗਏ। ਉਹ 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 ਇਹ ਤਰਕ ਦੇ ਰਹੇ।
ਤੁਸੀਂ ਹੁਣੇ ਹੀ ਚੈੱਕ ਕਰ ਲਓ, ਜੇ ਕੋਈ ਅੱਖਰ ਨਿਗਰਾਨ ਲਿਖਿਆ ਦੱਸ ਦਿਓ। ਜਥੇਦਾਰ ਸਾਹਿਬ ਕਹਿ ਦੇਣ ਵੀ ਇਹ ਨਿਗਰਾਨੀ ਕਰਨੀ ਇਹਨਾਂ ਨੇ, ਅਸੀਂ ਤਾਂ ਜਥੇਦਾਰ ਸਾਹਿਬਾਨ ਦਾ ਹੁਕਮ ਮੰਨਦੇ ਆ ਨਾ।
ਪਹਿਲਿਆਂ ਦਾ ਵੀ ਮੰਨਿਆ, ਹੁਣ ਵਾਲਿਆਂ ਨੇ ਵੀ ਸੱਦਿਆ ਸਾਨੂੰ। ਹਾਲਾਂਕਿ ਬਹੁਤ ਜਥੇਬੰਦੀਆਂ ਵਿਰੋਧ ਕਰ ਰਹੀਆਂ ਵੀ ਨਹੀਂ ਜਥੇਬੰਦੀ, ਅਸੀਂ ਤਾਂ ਫਿਰ ਵੀ ਉਹ ਅਕਾਲ ਤਖਤ ਸਾਹਿਬ ਤੇ ਗਏ, ਸਾਨੂੰ ਰਿਟਨ ਚਿੱਠੀ ਮਿਲੀ, ਅਸੀਂ ਜਾ ਕੇ ਉਹਨਾਂ ਕੋਲੇ ਉੱਥੇ ਹਾਜ਼ਰ ਹੋਏ ਤੇ ਉਹਨਾਂ ਨੇ ਵੀ ਚਲੋ ਗੱਲ ਕੀਤੀ ਆ ਜਿਹੜੀ ਪੰਥਕ ਏਕਤਾ ਦੀ, ਉਹ ਅਸੀਂ ਵੀ ਹਾਂ ਵੀ ਪੰਥਕ ਏਕਤਾ ਦੇ, ਕੌਣ ਨਹੀਂ ਚਾਹੁੰਦਾ ਪੰਥਕ ਏਕਤਾ? ਪੰਥਕ ਏਕਤਾ ਤਾਂ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਜਿੰਨੇ ਇੱਕੋ ਹੀ ਦਲ, ਅਕਾਲੀ ਦਲ ਇੱਕੋ ਹੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜੇ ਸਾਡਾ ਅਸੀਂ ਕਹਿੰਦੇ ਆ ਵੀ ਅਸੀਂ ਪੰਥ ਨੂੰ ਸਮਰਪਿਤ ਆ, ਅਸੀਂ ਪੰਜਾਬ ਨੂੰ ਸਮਰਪਿਤ ਆ, ਫਿਰ ਕਿਉਂ ਅਸੀਂ ਵੱਖਰੇ ਵੱਖਰੇ ਚੁੱਲ੍ਹੇ ਜਿਹੜੇ ਹੈਗੇ ਨੇ ਸਾਡੇ, ਸਾਰੇ ਇੱਕ ਹੋਣਾ ਚਾਹੀਦਾ ਵਾ। ਸੋ ਇਹਦੇ ਲਈ ਇਸ ਦਾ ਕੋਸ਼ਿਸ਼ ਕਰ ਰਹੇ ਹਾਂ, ਕਮੇਟੀ ਹੁਣ ਵੀ ਕੋਸ਼ਿਸ਼ ਕਰ ਰਹੀ ਆ, ਲੇਕਿਨ ਜਦੋਂ ਕਿਤੇ ਫਿਰ ਤੁਹਾਨੂੰ ਫਿਰ ਤਿਆਗ ਦੀ ਗੱਲ ਆ ਜਾਂਦੀ ਆ, ਫਿਰ ਆਪਣੇ ਸਵਾਰਥ ਛੱਡਣੇ ਪੈਣਗੇ ਨਾ। ਜੇ ਤੁਸੀਂ ਪੰਥ ਦਾ ਭਲਾ ਕਰਨਾ, ਫਿਰ ਤੁਹਾਨੂੰ ਤੁਸੀਂ ਕੁਰਸੀ ਮਗਰ ਨਹੀਂ ਭੱਜ ਸਕਦੇ। ਫਿਰ ਸਾਰਿਆਂ ਨੂੰ, ਹਰੇਕ ਨੂੰ ਚਾਹੀਦਾ ਤਿਆਗ ਨਾ ਵੀ ਅਸੀਂ ਤਾਂ ਜੀ ਪੰਥ ਲਈ ਕੰਮ ਕਰ ਰਹੇ ਹਾਂ, ਤਾਂ ਪੰਜਾਬ ਲਈ ਕਰ ਰਹੇ ਹਾਂ, ਫਿਰ ਤਾਂ ਹੋ ਹੀ ਜਾਣਾ, ਫਿਰ ਮਸਲੇ ਵੀ ਹੱਲ ਹੋ ਜਾਣੇ।
ਸੁਖਬੀਰ ਸਿੰਘ ਬਾਦਲ ਨੇ ਤਾਂ ਆਲਰੇਡੀ ਅਸਤੀਫਾ ਦੇ ਦਿੱਤਾ ਸੀ, ਫਿਰ ਇਤਰਾਜ਼ ਕਿਹੜੀ ਗੱਲ ਦਾ ਹੈ?
ਨਹੀਂ, ਇਤਰਾਜ਼ ਤਾਂ ਕਮੇਟੀ ਤੋਂ ਭਰਤੀ ਕਰਵਾ ਲੈਣ ਸਾਰੇ ਮਿਲ ਬੈਠ ਕੇ ਜਿਹੜੀ ਹੈਗੀ ਹੈ। ਜੇ ਉਹਨਾਂ ਨੂੰ ਜਿਹਦੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਤੀ, ਕੋਈ ਅਕਾਲੀ ਦਲ ਦੇ ਆਗੂ ਨੇ ਨਾ ਸਾਰੇ, ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਪਾਰਟੀ ਲਈ ਕੰਮ ਕਰ ਰਹੇ ਨੇ, ਕਿਸੇ ਨੂੰ ਪੰਜਾਹ ਸਾਲ ਵੀ ਹੋ ਗਏ ਹੋਣੇ ਆ, ਸਾਰੇ ਪੰਥਕ ਪਰਿਵਾਰ ਹੀ ਨੇ ਸਾਰੇ, ਉਹਨਾਂ ਉਹਨਾਂ ਨੂੰ ਹੀ ਬਣਾਇਆ ਗਿਆ ਮੈਂਬਰ ਤੇ ਉਹਨਾਂ ਤੋਂ ਭਰਤੀ ਕਰਵਾ ਲੈਣ। ਪਤਾ ਨਹੀਂ ਕੀ ਕੌਣ ਸਲਾਹ ਦਿੰਦਾ ਇਹ ਜਿਹੀਆਂ ਗੱਲ ਤਾਂ।
ਤੁਹਾਨੂੰ ਕੀ ਲੱਗਦਾ ਕਿ ਡਰ ਕੀ ਸੀ ਤੁਹਾਡੇ ਤੋਂ? ਕੋਈ ਕਿਸੇ ਤਰ੍ਹਾਂ ਦਾ ਕੋਈ ਡਰ ਸੀਗਾ ਕਿ ਜਿਹੜੀ ਭਰਤੀ ਤੁਸੀਂ ਕਰਨੀ ਆ ਉਹ ਉਸ ਮੁੱਢਲੀ ਜਿਹੜੀ ਪਹਿਲੀ ਕਤਾਰ ਦੀ ਲੀਡਰਸ਼ਿਪ ਹੈ, ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੈ, ਸਰਦਾਰ ਦਲਜੀਤ ਸਿੰਘ ਚੀਮਾ ਹੈਗੇ ਨੇ, ਭੂੰਦੜ ਸਾਹਿਬ ਹੈਗੇ ਨੇ, ਹੋਰ ਬਹੁਤ ਸਾਰੇ ਲੀਡਰ ਹੈਗੇ ਨੇ, ਉਹਨਾਂ ਨੂੰ ਤੁਹਾਡੇ ਤੇ ਸ਼ੱਕ ਕੀ ਹੋ ਸਕਦਾ ਕਿ ਜੇਕਰ ਤੁਹਾਡੀ ਭਰਤੀ ਕੀਤੀ ਹੋਈ ਆਊਗੀ ਤਾਂ ਉਹਨਾਂ ਦਾ ਨੁਕਸਾਨ ਕੀ ਹੈ? ਕਿਉਂ ਲੱਗਾ ਕਿ ਨਹੀਂ ਸਾਨੂੰ ਸੈਪਰੇਟ ਕਰਨਾ ਚਾਹੀਦਾ?
ਇਹ ਤਾਂ ਉਹੀ ਦੱਸ ਸਕਦੇ ਆ, ਸਾਡਾ ਤਾਂ ਕੋਈ ਸਵਾਰਥ ਨਹੀਂ ਹੈਗਾ। ਅਸੀਂ ਤਾਂ ਨਾ ਕੁਝ ਕੋਈ ਅਹੁਦਾ ਮੰਗਦੇ ਆ, ਨਾ ਕੁਝ ਬਣਨਾ ਚਾਹੁੰਦੇ ਆ। ਮੈਂ ਤਾਂ ਪਹਿਲਾਂ ਵੀ ਕਿਹਾ ਕਈ ਇੰਟਰਵਿਊ ਦੇ ਵਿੱਚ ਵੀ ਸਾਡੇ ਤੋਂ ਦੱਸੋ ਕੀ ਤਿਆਗ। ਮੈਂ ਜਥੇਦਾਰ ਸਾਹਿਬ ਨੂੰ ਵੀ ਕਿਹਾ ਉਸ ਦਿਨ, ਜਥੇਦਾਰ ਸਾਹਿਬਾਂ ਨੂੰ ਮਿਲੇ ਅਸੀਂ, ਵੀ ਸਾਡੇ ਤੋਂ ਕਿੱਦਾਂ ਤੁਸੀਂ ਭਰੋਸਾ ਹੋ ਸਕਦਾ, ਕਿਹੜਾ ਤਿਆਗ ਲੈਣਾ, ਕਿਹੜਾ ਐਫੀਡੇਵਿਟ ਲੈਣਾ। ਪਾਰਟੀ ਦਾ ਬਚਾ ਲਈਏ ਆਪਾਂ, ਪੰਥ ਦੇ ਲਈ ਲੜੀਏ ਇਕੱਠੇ ਹੋ ਕੇ ਸਾਰੇ, ਆਪਦੇ ਸਵਾਰਥ ਛੱਡੀਏ, ਸਾਤੋਂ ਦੱਸੋ ਕੀ ਲੈਣਾ, ਅਸੀਂ ਤਾਂ ਤਿਆਰ ਹੀ ਆ।
ਚਲੋ ਆਖਰੀ ਸਵਾਲ ਹੈ। ਪਿੱਛੇ ਜੇ ਕੁਝ ਲੀਡਰਾਂ ਦੇ ਨਾਲ ਜਦੋਂ ਮੈਂ ਇੰਟਰਵਿਊ ਕਰ ਰਿਹਾ ਸੀ ਅਕਾਲੀ ਦਲ ਦੇ ਲੀਡਰਾਂ ਦੇ ਨਾਲ, ਤਾਂ ਉਹ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਕਿ ਪੰਜ ਮੈਂਬਰੀ ਕਮੇਟੀ ਤੋਂ ਭਰਤੀ ਕਿਉਂ ਨਹੀਂ ਕਰਵਾ ਰਹੇ? ਉਹ ਕਹਿੰਦੇ ਕਿ ਪੰਜ ਮੈਂਬਰੀ ਕਮੇਟੀ ਹੈ ਜਿਹੜੇ ਉਹਦੇ ਮੈਂਬਰ ਨੇ, ਉਹਨਾਂ ਦਾ ਸਾਨੂੰ ਕੋਈ ਅਤਾ ਪਤਾ ਨਹੀਂ, ਕੋਈ ਉਹਨਾਂ ਦਾ ਥਾਂ ਨਹੀਂ ਹੈਗਾ, ਕੋਈ ਉਹਨਾਂ ਦਾ ਘਰ ਨਹੀਂ ਹੈਗਾ, ਕੋਈ ਅਤਾ ਪਤਾ ਨਹੀਂ। ਉਹ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਦਾ ਅਠਾਈ ਸੈਕਟਰ ਦੇ ਵਿੱਚ ਬਹੁਤ ਵੱਡਾ ਦਫ਼ਤਰ ਹੈ, ਕਹਿੰਦੇ ਉਹਨਾਂ ਦਾ ਦਫ਼ਤਰ ਦੱਸੋ ਕਿੱਥੇ ਆ। ਉਹ ਕਹਿੰਦੇ ਕਿ ਅਸੀਂ ਤਾਂ ਇਸ ਕਰਕੇ ਵੀ ਨਹੀਂ ਮੰਨਦੇ ਹੈਗੇ।
ਸਾਡਾ ਦਫ਼ਤਰ ਵੀ, ਉਹ ਦਫ਼ਤਰ ਸਾਡਾ ਨਹੀਂ ਹੈਗਾ, ਉਹ ਦਫ਼ਤਰ ਸਾਡਾ ਵੀ ਸਾਡਾ ਵੀ ਹੈਗਾ ਹੀ ਆ। ਨਾਲੇ ਜਿਹੜੇ ਅਤਾ ਪਤਾ ਦੀ ਗੱਲ ਕਰ ਰਹੇ ਆ, ਤੀਜੀ ਵਾਰ ਐਮਐਲਏ ਮੈਂ ਆ ਅਕਾਲੀ ਦਲ ਵੱਲੋਂ, ਪਹਿਲਾਂ ਮੈਂ ਚੇਅਰਮੈਨ ਰਿਹਾ ਜ਼ਿਲ੍ਹਾ ਪ੍ਰੀਸ਼ਦ ਦਾ ਤੱਕੜੀ ਤੇ ਹੀ। ਅਸੀਂ ਜਦ ਦੀ ਡਿਊਟੀ ਲੱਗੀ ਆ ਚੌਥੀ ਵਾਰ ਇਹ ਸੀਟ ਜਿੱਤੀ ਆ। ਸੱਤ ਦੇ ਵਿੱਚ ਸ਼ਿਵਾਲਿਕ ਸਾਹਿਬ ਜਿੱਤ ਗਏ, ਬਾਰਾਂ ਦੇ ਵਿੱਚ, ਉੱਨੀ ਦੇ ਵਿੱਚ, ਬਾਈ ਦੇ ਵਿੱਚ, ਹਜੇ ਸਾਡੇ ਅਤਾ ਪਤਾ ਨਹੀਂ ਹੈਗਾ।
ਇਕਬਾਲ ਸਿੰਘ ਝੁੰਦਾ, ਉਹ ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਠੀਕ ਹੈ ਨਾ? ਉਹ ਝੁੰਦਾ ਕਮੇਟੀ ਦੇ ਇਹਨਾਂ ਨੇ ਉਹਨਾਂ ਨੇ ਇਹਨਾਂ ਨੇ ਉਹਨੂੰ ਇੰਚਾਰਜ ਝੁੰਦਾ ਕਮੇਟੀ ਉਹਨਾਂ ਦੀ ਅਗਵਾਈ 'ਚ ਬਣਾਈ ਸੀਗੀ। ਫਿਰ ਸੰਤਾ ਸਿੰਘ ਮੈਦਪੁਰੀ, ਮੇਰਾ ਪੰਜਾਹ ਸਾਲ ਦਾ, ਉਹਨਾਂ ਦੀ ਯੂਥ ਅਕਾਲੀ ਦਲ ਦੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਨੇ, ਪੰਜਾਹ ਸੱਠ ਸਾਲ ਤੋਂ ਇੱਕੋ ਹੀ ਪਾਰਟੀ 'ਚ ਕੰਮ ਕਰ ਰਹੇ ਨੇ, ਐਸਐਸ ਬੋਰਡ ਦੇ ਚੇਅਰਮੈਨ ਰਹੇ, ਜ਼ਿਲ੍ਹਾ ਪ੍ਰਧਾਨ ਰਹੇ ਨੇ। ਵਡਾਲਾ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਆਪ ਵਡਾਲਾ ਸਾਹਿਬ ਦੋ ਵਾਰ ਐਮਐਲਏ ਰਹਿ ਗਏ ਨੇ। ਹੋਰ ਦੱਸੋ ਹੁਣ, ਬੀਬੀ ਸਤਵੰਤ ਕੌਰ ਨੇ ਜਿਹੜਾ ਉਹ ਕੁਰਬਾਨੀ, ਉਹ ਕਿਹੜੇ ਐਡਰੈਸ ਚਾਹੀਦੇ ਇਹਨਾਂ ਨੂੰ? ਕਿਹਦੇ ਕੀ ਉਹਨਾਂ ਦੇ ਕੀ ਪਿਓ ਤੇ ਦਾਦੇ ਦਾ ਕਿਹਨੂੰ ਨਹੀਂ ਪਤਾ ਹੈਗਾ?
ਪਰਮ ਪਰਮਜੀਤ ਸਿੰਘ ਸਰਨਾ, ਸੁੱਚਾ ਸਿੰਘ ਵਲਟੋਹਾ ਜਾਣਦੇ ਨਹੀਂ ਤੁਹਾਨੂੰ?
ਉਹ ਤਾਂ ਉਹਨਾਂ ਨੂੰ ਪਤਾ ਨਹੀਂ, ਨਹੀਂ ਜਾਣਦੇ ਹੋਣਗੇ ਉਹ। ਚਲੋ ਉਹ ਕੀ ਫਰਕ ਪੈਂਦਾ ਜੇ ਲੋਕ ਜਾਣਦੇ ਆ, ਪੰਥ ਜਾਣਦਾ ਵਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾਮ ਅਨਾਉਂਸ ਹੋਏ ਨੇ ਨਾ, ਹੋਣਾ ਤਾਂ ਇਸ ਚੀਜ਼ ਦਾ ਸਤਿਕਾਰ ਚਾਹੀਦਾ। ਉੱਥੇ ਤਾਂ ਕਿਰਦਾਰ ਕੁਸ਼ੀ ਹੋ ਰਹੀ ਆ, ਹੈਰਾਨੀ ਇਸ ਗੱਲ ਦੀ। ਚਲੋ ਕਿਸਮਤ, ਹਾਂ।
ਠੀਕ ਹੈ, ਬਹੁਤ ਧੰਨਵਾਦ ਯਾਲੀ ਸਾਹਿਬ। ਤਾਂ ਇਹ ਸਨ ਮਨਪ੍ਰੀਤ ਸਿੰਘ ਇਆਲੀ, ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਸਾਨੂੰ ਹੁਕਮ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆ ਔਰ ਜਿਹੜੇ ਹੁਕਮ ਹੋਏ ਆ ਉਹਨਾਂ ਦੀ ਪਾਲਣਾ ਜਿਹੜੀ ਆ ਉਹ ਅਸੀਂ ਲਾਜ਼ਮੀ ਤੌਰ ਤੇ ਕਰਾਂਗੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸਿੰਘ ਰਾਹੁਲ, ਚੰਡੀਗੜ੍ਹ।